ਜੇ ਤਾਂ ਪੰਜਾਬ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ ਆ, ਠੀਕ ਹੈ। ਮੈਂ ਤਾਂ ਆਪਣੇ ਬੱਚੇ ਦੀ ਕਬਰ ਅੱਜ ਮੇਰੀ ਪੱਟ ਹੁੰਦੀ ਪਈ ਆ। ਜੇ ਤੁਸੀਂ ਉਹ ਪੱਟਣੋਂ ਬਚਾਉਣੀ ਆ ਤਾਂ ਪੰਜਾਬ ਚੋਂ ਬੱਚਿਆਂ ਨੂੰ ਭਜਾ ਦਿਓ। ਮੈਂ ਤੁਹਾਡੇ ਕੋਲ ਪੈਸਾ ਨਹੀਂ ਮੰਗਦਾ, ਕੁਛ ਨਹੀਂ ਮੰਗਦਾ। ਮੈਂ ਇਹ ਮੰਗਦਾ ਵੀ ਬੱਚਿਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ। ਜੇ ਅੱਜ ਵੀ ਨਾ ਇਕੱਠੇ ਹੋਏ ਆ ਨਾ, ਤਾਂ ਮੇਰੇ ਵਾਂਗੂ ਅੱਜ ਜਿੱਦਾਂ ਮੇਰੇ ਮੁੰਡੇ ਦੀ ਕਬਰ ਪੱਟ ਹੁੰਦੀ ਹੈ, ਤਾਂ ਕੱਲ ਨੂੰ ਆਪਣਿਆਂ ਦੀ ਵੀ ਪੱਟਣ ਲਈ ਤਿਆਰ ਹੋ ਜਾਓ ਤੁਸੀਂ ਵੀ। ਮੈਂ ਇਹੀ ਕਹਿਣਾ, ਜਿੱਦਾਂ ਅੱਜ ਆਏ ਆ ਮੇਰੇ ਨਾਲ ਤਾਂ ਇਦਾਂ ਹੀ ਖੜੇ ਰਹੋ। ਮੈਂ ਵੀ ਤੁਹਾਡੇ ਨਾਲ ਇਦਾਂ ਹੀ ਖੜਾ ਕਿ ਮੇਰੇ ਨਾ ਮੇਰੇ ਕੋਲ ਕੋਈ ਲੀਡਰ ਆਵੇ, ਠੀਕ ਹੈ, ਕੋਈ ਇੱਥੇ ਵੋਟਾਂ ਮੰਗਣ ਆਵੇ ਵੀ ਅਸੀਂ ਇੱਥੇ ਵੋਟਾਂ ਮੰਗਣ ਆਏ ਆ। ਜੇ ਆਉਣਾ ਤਾਂ ਇੱਥੇ ਪੰਜਾਬ ਨੂੰ ਬਚਾਉਣ ਆਇਓ, ਠੀਕ ਹੈ, ਵੋਟਾਂ।
ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਪੁੱਛਣਾ ਚਾਹੁੰਦੀ, ਮੇਰੇ ਭਰਾ ਦਾ ਕੀ ਕਸੂਰ ਸੀ ਵੀ ਤੂੰ ਉਹਨੂੰ ਮਾਰਿਆ?
ਉਹਨੂੰ ਇੱਕ ਵਾਰੀ
ਇਹ ਇਹ ਦਰਦ ਹੈ ਇਸ ਪਰਿਵਾਰ ਦਾ।
ਅਸੀਂ ਨਹੀਂ ਕੁਛ ਉਹਨੂੰ ਕਹੋਗੇ, ਬਸ ਉਹਨੂੰ ਪੁੱਛਣਾ ਵੀ ਸਾਡੇ ਬੱਚੇ ਦਾ ਕੀ ਕਸੂਰ ਸੀਗਾ, ਬਸ ਉਹਨੂੰ ਇੱਕ ਵਾਰੀ ਪੁੱਛਣਾ ਆ।
ਬੋਲਦਾ ਵੀ ਨਹੀਂ ਸੀ ਚੰਗੀ ਤਰ੍ਹਾਂ, ਜੇ ਕਹੇ ਨਾ ਬੰਦਾ ਸਾਫ ਸੁਥਰਾ ਵਾ, ਤੋਤਲਾ ਬੋਲਦਾ ਸੀ।
ਬੋਲਣ ਸਿੱਖਿਆ ਸੀਗਾ, ਹੁਣ ਹੌਲੀ ਹੌਲੀ ਬੋਲਣਾ ਸਾਫ।
ਮੰਗ ਇਹੀ ਕਰਦੇ ਆ ਵੀ ਸਾਨੂੰ ਇਨਸਾਫ ਮਿਲੇ, ਠੀਕ ਹੈ। ਤੇ ਇਹ ਜਿਹੜੇ ਜਿਹੜੇ ਕੰਮ ਹੁੰਦੇ ਪਏ ਆ, ਹੁਣ ਕੱਲ ਛੇ ਕੱਲ ਛੇ ਸਾਲ ਦੀ ਬੱਚੀ ਨਾਲ ਭਈਆ ਫੜਿਆ ਗਿਆ, ਠੀਕ ਹੈ। ਅਸੀਂ ਕਹਿੰਦੇ ਵੀ ਇਹਨਾਂ ਭਈਆਂ ਨੂੰ ਬਾਹਰ ਕੱਢੋ, ਇਹਨਾਂ ਨੂੰ, ਜਿਹੜੇ ਪ੍ਰਵਾਸੀ ਆਏ ਆ ਇਹਨਾਂ ਨੂੰ ਬਾਹਰ ਕੱਢੋ। ਜੇ ਆਪਣੇ ਬੱਚੇ ਬਚਾਉਣੇ ਆ, ਮੇਰਾ ਤਾਂ ਗਿਆ, ਤੁਸੀਂ ਆਪਣੇ ਤਾਂ ਬਚਾ ਲਓ ਹੁਣ।
ਕਿੰਨੇ ਕੁ ਉੱਥੇ ਰਹਿੰਦੇ ਆ ਲੋਕ?
ਭਾਜੀ, ਬਹੁਤ ਸਾਰੇ। ਮੰਡੀ ਜਾਂ ਮੰਡੀ 'ਚ ਮੰਡੀ 'ਚ ਜਾ ਕੇ ਦੇਖੋ, ਸਾਰੇ ਸਾਰੇ ਭਈਏ ਆ।
ਇਹ ਉਹ ਜਿਹੜਾ ਇਲਾਕਾ ਨਾ, ਉਹ ਸਾਰਾ ਬਈਆਂ।
ਤੇ ਬਾਜਵਾ ਤੇਰੇ ਕਿਤੇ ਹੁੰਦਾ ਹੁੰਦਾ ਨਾ, ਬਾਜਵਾ ਨਾਲ ਮੇਰੇ ਨਾਲ ਬਾਜਵਾ। ਓ ਰਵੀਰ ਆ ਜਾ ਓਏ।
ਸਰ, ਹੁਣ ਪੰਜ ਸਾਲ ਹਰਵੀਰ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਿੰਨੀ ਕੁ ਦੇਰ ਤੱਕ ਜਿਹੜੀ ਬੋਡੀ ਸੌਂਪ ਦਿੱਤੀ ਜਾਵੇਗੀ?
ਬਸ ਜਲਦੀ ਤੋਂ ਜਲਦੀ ਪੰਦਰਾਂ ਵੀਹ ਮਿੰਟ ਦੇ ਵਿੱਚ ਲਿਜਾ ਰਹੇ ਹਾਂ ਬਾਡੀ ਨੂੰ।
ਜੀ।
ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ, ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ, ਫਗਵਾੜੇ ਦੇ ਲਾਗੇ।
ਤੇ ਇੱਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ, ਪੁਲਿਸ ਵਗੈਰਾ ਜਾਂ ਕੋਈ?
ਹਾਂਜੀ, ਜਾਵਾਂਗੇ, ਜਿੱਥੇ ਵੀ ਕਰਦੇ ਆ ਜਾਓ।
ਜੀ। ਤੇ ਕੋਈ ਦੇ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ, ਕੁਝ ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀਗਾ? ਮੁੱਢਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਉਹਨੇ ਅ, ਖੁਲਾਸਾ ਕੀਤਾ ਜੀ ਕੋਈ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ। ਮੁੱਢਲੀ ਇਨਵੈਸਟੀਗੇਸ਼ਨ 'ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ, ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ 'ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਜੋ ਫੈਕਟ ਆਉਣਗੇ ਤੁਹਾਨੂੰ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਦੋਸ਼ੀ ਨੂੰ ਪੇਸ਼ ਕਰਾਉਣ ਜਾ ਰਹੇ ਦੋ ਵਜੇ ਤੋਂ ਬਾਅਦ।
ਡਿਪਟੀ ਸਾਹਿਬ, ਇੱਕ ਆਖਰੀ ਸਵਾਲ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ, ਇਕੱਲੇ ਪ੍ਰਵਾਸੀ ਨਹੀਂ, ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ, ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ, ਕਿਉਂਕਿ ਹੁਣ ਵੀ ਦੋ ਦਿਨ ਦੇ ਵਿੱਚ ਬਹੁਤ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ ਤੇ ਦੋ ਦਰਜਨ ਦੇ ਕਰੀਬ ਭਗੌੜੇ ਵੀ ਫੜ ਹੋਏ ਆ ਜੀ।
ਹਾਂਜੀ। ਬਿਲਕੁਲ ਕਰਾਵਾਂਗੇ। ਬਿਲਕੁਲ ਬਿਲਕੁਲ ਮੁਸਤੈਦੀ ਨਾਲ ਕਰਾਂਗੇ। ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ, ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕਰੂਟਨਾਈਜ਼ ਕਰਾਂਗੇ ਵੀ ਸਾਰਾ ਕੁਝ ਸਿਸਟਮ ਕਿੱਥੋਂ ਕੋਈ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ।
ਓਕੇ।
ਤੇ ਬਾਜਵਾ ਤੇਰੇ ਕਿਤੇ ਹੁੰਦਾ ਹੁੰਦਾ ਨਾ, ਬਾਜਵਾ ਨਾਲ ਮੇਰੇ ਨਾਲ ਬਾਜਵਾ। ਓ ਰਵੀਰ ਆ ਜਾ ਓਏ।
ਸਰ, ਹੁਣ ਪੰਜ ਸਾਲ ਹਰਵੀਰ ਸਿੰਘ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਪਰਿਵਾਰ ਨੂੰ ਕਿੰਨੀ ਕੁ ਦੇਰ ਤੱਕ ਜਿਹੜੀ ਬੋਡੀ ਸੌਂਪ ਦਿੱਤੀ ਜਾਵੇਗੀ?
ਬਸ ਜਲਦੀ ਤੋਂ ਜਲਦੀ ਪੰਦਰਾਂ ਵੀਹ ਮਿੰਟ ਦੇ ਵਿੱਚ ਲਿਜਾ ਰਹੇ ਹਾਂ ਬਾਡੀ ਨੂੰ।
ਜੀ।
ਇਸ ਤੋਂ ਬਾਅਦ ਇਹਦਾ ਜੋ ਇਹਨਾਂ ਨੇ ਅੰਤਮ ਸੰਸਕਾਰ ਕਰਨਾ ਹੈ, ਉਹ ਇਹਨਾਂ ਨੇ ਆਪਣੇ ਜੱਦੀ ਪਿੰਡ 'ਚ ਜਾ ਕੇ ਕਰਨਾ, ਫਗਵਾੜੇ ਦੇ ਲਾਗੇ।
ਤੇ ਇੱਥੋਂ ਨਾਲ ਕੋਈ ਪ੍ਰਸ਼ਾਸਨ ਦਾ ਜਾਊਗਾ, ਪੁਲਿਸ ਵਗੈਰਾ ਜਾਂ ਕੋਈ?
ਹਾਂਜੀ, ਜਾਵਾਂਗੇ, ਜਿੱਥੇ ਵੀ ਕਰਦੇ ਆ ਜਾਊ।
ਜੀ। ਤੇ ਕੋਈ ਦੋਸ਼ੀ ਨੂੰ ਜਿਹੜਾ ਹੁਣ ਕਾਬੂ ਕਰ ਲਿਆ ਗਿਆ, ਕੁਝ ਮੁੱਢਲੀ ਜਾਂਚ ਦੌਰਾਨ ਪਤਾ ਲੱਗਿਆ ਹੋਵੇ ਕਿਉਂ ਉਸ ਵੱਲੋਂ ਇਸ ਘਿਨਾਉਣੇ ਕੰਮ ਨੂੰ ਅੰਜਾਮ ਦਿੱਤਾ ਗਿਆ ਸੀ, ਕਿਉਂ ਬੱਚੇ ਦਾ ਕਤਲ ਕੀਤਾ ਗਿਆ ਸੀਗਾ? ਮੁੱਢਲੀ ਇਨਵੈਸਟੀਗੇਸ਼ਨ 'ਚ ਕੀ ਕੁਝ ਉਹਨੇ ਅ, ਖੁਲਾਸਾ ਕੀਤਾ ਜੀ ਕੋਈ?
ਹਾਂਜੀ, ਚੱਲ ਰਹੀ ਹੈ ਇਨਵੈਸਟੀਗੇਸ਼ਨ। ਮੁੱਢਲੀ ਇਨਵੈਸਟੀਗੇਸ਼ਨ 'ਚ ਤੁਹਾਨੂੰ ਆਲਰੇਡੀ ਪਤਾ ਹੀ ਹੈ ਜੋ ਕੁਝ ਹੋਇਆ ਵਾਪਰਿਆ, ਤੇ ਆਫਟਰ ਰਿਮਾਂਡ ਇਹਦਾ ਪੂਰੀ ਡਿਟੇਲ 'ਚ ਇਨਵੈਸਟੀਗੇਸ਼ਨ ਅਸੀਂ ਕਰਾਂਗੇ, ਜੋ ਫੈਕਟ ਆਉਣਗੇ ਤੁਹਾਨੂੰ।
ਕਿੰਨੇ ਦਿਨ ਦਾ ਰਿਮਾਂਡ ਲਿਆ ਜੀ?
ਦੋਸ਼ੀ ਨੂੰ ਪੇਸ਼ ਕਰਾਉਣ ਜਾ ਰਹੇ ਦੋ ਵਜੇ ਤੋਂ ਬਾਅਦ।
ਡਿਪਟੀ ਸਾਹਿਬ, ਇੱਕ ਆਖਰੀ ਸਵਾਲ ਹੈ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ ਕਿ ਜਿਹੜੇ ਪ੍ਰਵਾਸੀ ਨੇ, ਇਕੱਲੇ ਪ੍ਰਵਾਸੀ ਨੇ, ਜਿਹੜੇ ਹੋਰ ਵੀ ਬਾਹਰੋਂ ਆ ਕੇ ਰਹਿ ਰਹੇ ਨੇ, ਉਹਨਾਂ ਦੀ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਕਰਵਾਈ ਜਾਵੇ, ਕਿਉਂਕਿ ਹੁਣ ਵੀ ਦੋ ਦਿਨ ਦੇ ਵਿੱਚ ਬਹੁਤ ਪੁਲਿਸ ਨੇ ਮੁਸਤੈਦੀ ਨਾਲ ਕੰਮ ਕੀਤਾ ਤੇ ਦੋ ਦਰਜਨ ਦੇ ਕਰੀਬ ਭਗੌੜੇ ਵੀ ਫੜ ਹੋਏ ਆ ਜੀ।
ਹਾਂਜੀ। ਬਿਲਕੁਲ ਕਰਾਵਾਂਗੇ। ਬਿਲਕੁਲ ਬਿਲਕੁਲ ਮੁਸਤੈਦੀ ਨਾਲ ਕਰਾਂਗੇ। ਨੈਕਸਟ ਵੀ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਕਰਾਂਗੇ ਤੇ ਬਾਕੀ ਇਹਨਾਂ ਦੀ ਜਿਹੜੀ ਹੈ ਰਿਕਾਰਡ ਚੈੱਕ ਕੀਤਾ ਜਾਊਗਾ ਪ੍ਰੋਪਰ ਔਰ ਮਹੱਲੇ ਵਾਈਜ਼ ਅਸੀਂ ਟੀਮਾਂ ਬਣਾ ਕੇ ਤੇ ਇਹਨਾਂ ਦੀ ਜਿਹੜੀ ਸਕਰੂਟਨਾਈਜ਼ ਕਰਾਂਗੇ ਵੀ ਸਾਰਾ ਕੁਝ ਸਿਸਟਮ ਕਿੱਥੋਂ ਕੋਈ ਮਾੜੇ ਕਰੈਕਟਰ ਵਾਲਾ ਬੰਦਾ ਵੈਰੀਫਾਈ ਕਰਾਂਗੇ।